ਆਹ ਹੋਲੈਂਡ ਦੀਆਂ ਕਿੱਟਾਂ ਮਿਲ ਜਾਂਦੀਆਂ ਪਾਵਰ ਦੀਆਂ। ਇਹ ਨਾ Tractor ਲੋਡਰ ਵਾਲੇ ਹਿੱਸੇ ਲੱਗੇ ਸੀ, ਨਵੇਂ ਬ੍ਰਾਂਡ ਨੇ ਉਤਰੇ ਹੋਏ ਆ, ਚੌਵੀ ਚੌਵੀ ਮਾਡਲਾਂ ਦੇ, ਪੱਚੀ ਮਾਡਲਾਂ ਦੇ, ਯੂਜ ਨਹੀਂ ਹੋਇਆ ਹਿੱਸਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ।
Tractor ਇੱਕ ਸਾਲ ਕਿਸਾਨ ਰੁਕ ਜੇ ਨਾ ਲੈਣਾ, ਤੁਸੀਂ ਕਿਸਾਨ ਕੰਪਨੀਆਂ ਦੇਖੋ ਜੇ ਘਰ ਘਰ ਜਾ ਕੇ ਨਾ Tractor ਦੇਣ, ਜੇ ਇੱਕ ਸਾਲ ਬੰਦੇ ਬ੍ਰੇਕ ਲਾ ਲੈਣ, ਇੰਨਾ Tractor ਜਾਈ ਪਤਾ ਨਹੀਂ ਕਿੱਥੇ ਜਾਂ ਮਿਲ ਜੂਗਾ।
ਹੂੰ। ਬਿਲਕੁਲ ਬਿਲਕੁਲ ਬਾਈ। ਸਹੀ ਗੱਲ ਹੈ। ਪਰ ਬਿਲਕੁਲ ਬਿਲਕੁਲ।
ਹੁਣ ਆ ਪਾਵਰ ਸਟੀਅਰਿੰਗ ਦੀ ਕਿੱਟ ਖੋਲੀ ਹੋਈ ਆ ਅਰਜਨ ਦੀ, ਇਹ ਬਾਈ ਪੱਚੀ ਹਜ਼ਾਰ ਦੇ ਵਿੱਚ, ਬਾਈ ਤੇਈ ਚੌਵੀ ਅਗਲਾ ਕਹਿ ਦੂਗਾ।
ਠੀਕ ਹੈ ਜੀ।
ਗੇਅਰ ਸਵਰਾਜ ਦਾ ਇੰਨਾ ਕੁ ਸਸਤਾ ਸਾਡੇ ਕੋਲ ਵੀ ਨਵੇਂ ਨਾਲੋਂ ਅੱਧ ਰੇਟ ਤੇ ਆ, ਪੰਜ ਛੇ ਹਜ਼ਾਰ ਦੇ ਵਿੱਚ ਵਧੀਆ ਗੇਅਰ ਸਵਰਾਜ ਦਾ ਮਿਲ ਜਾਂਦਾ, ਸਮਾਨ ਗੇਅਰ ਦਾ।
ਹਾਂਜੀ। ਠੀਕ ਹੈ ਜੀ।
ਫੋਰਡ ਦਾ ਬਹੁਤ ਸਸਤਾ।
ਠੀਕ ਹੈ ਜੀ। ਤੇ ਬਾਕੀ
ਬਾਕੀ ਪਾਵਰ ਸਟੀਅਰਿੰਗਾਂ ਦਾ ਭਾਜੀ ਦੌਰ ਚੱਲਣ ਦੇ ਆ।
ਹਾਂਜੀ ਹਾਂ।
ਹੁਣ ਕਈ ਵੀਰ ਪੁੱਛਦੇ ਹੁੰਦੇ ਆ ਵੀ ਪੁਰਾਣਾ ਲੱਥਿਆ ਮਿਲ ਜੇ, ਉਹੀ ਗੱਲ ਆ ਜਾਂਦੀ ਆ ਵੀ Tractor ਇੱਕ ਖੁੱਲਣਾ ਤੇ ਲੈਣ ਵਾਲੇ ਡੇਲੀ ਦੇ ਦਸ ਗਾਹਕ ਆ, ਉਹ ਜਿਹੜੇ ਨੌ ਦਾ ਵਿੱਚ ਨਵਾਂ ਹੀ ਸਮਾਨ ਜਾਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਗੱਲ ਉੱਥੇ ਹੀ ਆ ਜਾਂਦੀ ਹੈ, ਭਾਵੇਂ ਨਵਾਂ ਲਓ ਭਾਵੇਂ ਪੁਰਾਣਾ ਲਓ, ਤੁਸੀਂ ਸਮਾਨ ਦੀ ਤੁਹਾਨੂੰ ਪਰਖ ਹੋਵੇ।
ਹੂੰ। ਠੀਕ ਹੈ ਜੀ।
ਲੈਣ ਵਾਲਾ ਤੁਹਾਨੂੰ ਵੇਚਣ ਵਾਲਾ ਕਦੇ ਨਹੀਂ ਠੱਗ ਸਕਦਾ ਜੇ ਤੁਸੀਂ ਆਪ ਸਿਆਣੇ ਹੋ, ਹਨਾ।
ਆਪ ਮਾੜਾ ਜਿਹਾ ਹਾਂ ਸੋਚ ਸਮਝ ਕੇ ਲਾਉਂਗੇ।
ਜੇ ਤੁਹਾਨੂੰ ਮਾੜਾ ਜਿਹਾ ਆਪ ਸਿਆਣਪਾ ਲੈਣ ਲੱਗੇ, ਤੁਸੀਂ ਸਿਆਣੇ ਆ। ਹਾਂ, ਇੰਨਾ ਕੁ ਮੈਨੂੰ ਪਤਾ ਵੀ ਮੈਂ ਪਹਿਲੀ ਗੱਲ ਤਾਂ ਚੀਜ਼ ਕਿਸੇ ਨੂੰ ਹੋ ਸਕਦਾ ਕਿਸੇ ਤੋਂ ਸੌ ਦੋ ਸੌ ਮੈਂ ਮਾਰਕੀਟ ਤੋਂ ਰੇਟ ਵੱਧ ਲੈ ਲਾਂ, ਪਰ ਮੈਂ ਕੱਲ੍ਹ ਨੂੰ ਉਸ ਗੱਲ 'ਤੇ ਖੜੂੰਗਾ, ਕੱਲ੍ਹ ਨੂੰ ਭੱਜ ਨਹੀਂ ਸਕਦਾ ਵੀ ਕਿਸੇ ਨੂੰ ਅੱਜ ਚੀਜ਼ ਵੇਚ ਕੇ ਆਪਾਂ ਉਹ ਤੋਂ ਬੇਮੁਖ ਨਹੀਂ ਹੋ ਸਕਦੇ ਕੱਲ੍ਹ ਨੂੰ ਵੀ ਮੈਂ ਤਾਂ ਯਾਰ ਮੋੜਦਾ ਨਹੀਂ।
ਸਹੀ ਗੱਲ ਹੈ। ਠੀਕ ਹੈ ਜੀ। ਹਾਂਜੀ ਹਾਂ।
ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਵੀ ਕਿਸਾਨ ਨਾਲ ਯਾਰ ਨਾਤਾ ਸਾਡਾ ਲੰਬਾ ਬਣਿਆ, ਪਰਿਵਾਰਕ ਰਿਲੇਸ਼ਨ ਬਣੇ ਰਹਿਣ, ਹਨਾ।
ਹਾਂਜੀ ਹਾਂ। ਬਿਲਕੁਲ ਬਿਲਕੁਲ ਬਈ, ਜਿਹੜਾ ਆਪਣਾ ਬਿਜ਼ਨਸ ਹੈ ਵੀ ਇਹ ਕਿਸਾਨ ਨਾਲ ਚੱਲਾਂਗੇ ਤਾਂ ਫੇਰ ਹੀ ਲੰਮੇ ਚੱਲਾਂਗੇ।
ਹਾਂ ਹਾਂ ਯਾਰ, ਮੈਂ ਵੀਰੇ ਬਹੁਤ ਕਹਿਣਾ ਹੁੰਦਾ ਬਾਈ ਨਾ ਪੈਸੇ ਖਰਾਬ ਕਰਿਆ ਕਰੋ, ਕਈ ਚੀਜ਼ਾਂ ਬਾਹਲੀਆਂ ਸਸਤੀਆਂ ਮਿਲ ਜਾਂਦੀਆਂ।
ਹੂੰ।
ਵੀ Tractor ਇੱਕ ਸਾਲ ਕਿਸਾਨ ਰੁਕ ਜੇ ਨਾ ਲੈਣਾ, ਤੁਸੀਂ ਕਿਸਾਨ ਕੰਪਨੀਆਂ ਦੇਖੋ ਜੇ ਘਰ ਘਰ ਜਾ ਕੇ ਨਾ Tractor ਦੇਣ, ਜੇ ਇੱਕ ਸਾਲ ਬੰਦੇ ਬ੍ਰੇਕ ਲਾ ਲੈਣ, ਇੰਨਾ Tractor ਜਾਈ ਪਤਾ ਨਹੀਂ ਕਿੱਥੇ ਜਾਂਦਾ, ਸਮਝ ਨਹੀਂ ਆਉਂਦੀ।
ਹੂੰ। ਬਿਲਕੁਲ ਬਿਲਕੁਲ ਬਾਈ। ਸਹੀ ਗੱਲ ਹੈ। ਪਰ ਸਬਰ ਹੈ ਨਹੀਂ, ਕਿਸੇ ਬੰਦੇ ਕੋਲੇ ਸਬਰ ਹੈ ਨਹੀਂ।
ਸਬਰ ਨਹੀਂ ਹੈਗਾ ਕਿਸੇ ਦੇ, ਜਿਹੜੀ ਚੀਜ਼ ਦੇ ਰੇਟ ਇੰਨੇ ਵਧਾਈ ਜਾਂਦੇ। Tractor ਦਾ ਭਾਜੀ weight ਹਰ ਸਾਲ ਕੰਪਨੀਆਂ ਘਟਾਈ ਜਾਂਦੀਆਂ।
ਘਟਾਈ ਜਾਂਦੇ ਆ ਬਈ। ਇਹ ਗੱਲ ਤੁਸੀਂ ਮਗਰਗਾੜਾਂ ਤੋਂ ਇੱਕ ਨੋਟ ਕਰਿਓ ਵੀ ਹੁਣ ਨਾ ਅਸੀਂ ਆ ਲੈਣ ਗਏ ਨਵਾਂ Tractor ਤੇ Tractor ਸਟਾਰਟ ਕਰਿਆ, ਮਗਰਾੜ ਕੰਬੀ ਜਾਣ ਤੇ ਐਂ ਜੇ ਆਪਾਂ ਮੁੱਕੀ ਮਾਰ ਕੇ ਤੇ ਨਾ ਉਹਦੇ ਪੱਲੇ ਹੀ ਕੁਛ ਨਹੀਂ ਮਗਰਾੜਾਂ ਦੇ ਲੈ।
ਹਾਂ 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 ਹਾਂਜੀ, ਮੈਂ ਕਹਿੰਦਾ ਹੁਣ ਸਾਡੀ ਲਾਈਨ ਆ ਨਾ, ਸਾਨੂੰ ਪਤਾ।
ਹਾਂਜੀ ਹਾਂ।
ਤੁਸੀਂ ਮੰਨੋਗੇ ਇੱਕ ਡਰਾਈਵਰ ਆ ਨਾ, ਡਰਾਈਵਰ ਪਈ ਆ, ਹੁਣ ਵੀਡੀਓ ਚੱਲਦੀ ਚ ਆਪਾਂ ਦੱਸ ਦਈਏ।
ਹਾਂਜੀ ਹਾਂ।
ਹੁਣ ਜ਼ਿਮੀਂਦਾਰ ਕਹਿ ਦੇਣਗੇ ਜੀ ਇਹ ਕੰਪਨੀ ਦੀ ਡਰਾਈਵਰ ਆ, ਸਵਰਾਜ ਦੇ ਨਾਲ ਦੀ ਆ, ਜਦ ਕਿ ਸਵਰਾਜ ਡਰਾਈਵਰ ਨਹੀਂ ਬਣਾਉਂਦਾ ਜਾਂ ਕੋਈ Tractor ਡਰਾਈਵਰ ਆਪਦੀ ਨਹੀਂ ਬਣਾਉਂਦਾ।
ਹਾਂਜੀ ਹਾਂ।
ਡਰਾਈਵਰ ਤਾਂ ਉਹਨਾਂ ਨੇ ਅੱਧੇ ਪਾਰਟਸ ਤਾਂ ਹੁਣੇ ਬਾਹਰੋਂ ਲੈ ਲੈ ਕੇ ਦਿੰਦੇ ਆ ਕੰਪਨੀਆਂ, ਸਾਰੀ ਚੀਜ਼ਾਂ ਥੋੜ੍ਹਾ ਆਪਦੀਆਂ ਬਣਾਈ ਜਾਂਦੀਆਂ।
ਬਿਲਕੁਲ ਬਿਲ ਹਾਂਜੀ ਹਾਂ। ਬਿਲਕੁਲ ਬਾਈ।
ਇੰਨਾ ਕੁ Tractor ਕਮਜ਼ੋਰ ਬਣਾਈ ਜਾਂਦੇ ਆ, ਵਜਨ ਇੰਨੇ ਕੁ ਘਟਾਈ ਜਾਂਦੇ ਆ ਟਰੈਕਟਰਾਂ ਦੇ।
ਘਟਾਈ ਜਾਂਦੇ।
ਉਸ ਪਹਿਲਾਂ ਡੈਮੋ ਤੁਸੀਂ ਦੇਖਿਆ ਕਿੰਨੇ ਦਿੰਦੇ ਹੁੰਦੇ, ਹੁਣ ਕੰਪਨੀਆਂ ਡੈਮੋ ਦੇਣਾ ਘੱਟ ਗਈਆਂ, ਲੋਕ ਕਹਿੰਦੇ ਹੀ ਨਹੀਂਗੇ, ਕਹਿੰਦੇ ਹੀ ਨਹੀਂ।
ਹੂੰ। ਹਟ ਗਈਆਂ ਬਈ ਹਾਂ। ਕਹਿੰਦੇ ਨਹੀਂ ਪਰਖਣ ਨੂੰ ਹਾਂ।
ਜੇ ਹੁਣ ਜੇ ਚੀਜ਼ ਆਪਾਂ ਕਿਸਾਨ ਡਿਮਾਂਡ ਕਰੂਗਾ, ਜੇ ਥੋੜ੍ਹਾ ਜਿਹਾ ਅੜ ਕੇ ਚੀਜ਼ ਲਵਾਂਗੇ, ਨਹੀਂ ਤਾਂ ਐਡੀ ਕੋਈ ਗੱਲ ਨਹੀਂ ਵੀ ਮਿਲਣੇ ਬੰਦ ਹੋ ਜਾਣਗੇ।
ਬਿਲਕੁਲ। ਹੂੰ, ਇਹ ਤਾਂ ਬਾਈ ਜੀ।
ਥੋੜ੍ਹਾ ਜਿਹਾ ਪੇਸ਼ੈਂਸ ਕਰ ਲੈਣਾ, ਸਾਲ ਛੇ ਮਹੀਨੇ ਰੁਕ ਜਾਣਾ ਤੇ ਰੇਟ 'ਚ ਵੀ ਫਰਕ ਪਊਗਾ ਤੇ ਕੰਪਨੀਆਂ ਕੁਆਲਿਟੀ ਵੀ ਦੇਣਗੀਆਂ।
ਬਿਲਕੁਲ। ਹੂੰ। ਸਾਰਾ ਹੀ ਪਊਗਾ।
ਆਪਾਂ ਕੁਆਲਿਟੀ ਅੱਜ ਕੋਈ ਨਹੀਂ ਪੁੱਛਦਾ ਹੈਗਾ, ਅੱਜ ਤਾਂ ਮਾਡਰਨੇਸ਼ਨ ਕੰਮ ਆ, ਡੈਕੋਰੇਸ਼ਨ ਚਾਹੀਦੀ ਆ।
ਸਹੀ ਗੱਲ ਆ।
ਹੁਣ ਸਵਰਾਜ ਦੇ ਦੇਖ ਲਓ ਕਿੰਨੀ ਸੋਹਣੀ ਸ਼ੋਅ ਪਹਿਲਾਂ ਆਉਂਦੀ ਸੀ, ਉਹ ਚੱਕ ਕੇ ਸ਼ੋਅ ਹੀ ਸਾਰੀ ਬਦਲਤੀ, ਹੁਣ ਉਹ ਚੀਜ਼ਾਂ ਰਹਿ ਹੀ ਨਹੀਂ ਗਈਆਂ।
ਬਿਲਕੁਲ। ਹਾਂਜੀ ਹਾਂ। ਹੂੰ। ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ, ਔਰ ਆਜੋ ਵੀਰ ਜੀ।
ਹਾਂ, ਚਲੋ ਬਾਈ, ਬਹੁਤ ਗੱਲਾਂ ਕਰਨੀਆਂ ਜੀ ਤੁਹਾਡੇ ਨਾਲ, ਵਧੀਆ ਤੁਹਾਡਾ ਨੇਚਰ ਲੱਗਿਆ ਬਾਈ ਜੀ।
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਬਾਈ, ਧੰਨਵਾਦ।
ਬਸ ਥੋੜ੍ਹਾ ਜਿਹਾ ਸਮੇਂ ਦੀ ਕਮੀ ਹੋਣ ਕਰਕੇ ਤੇ ਅਸੀਂ ਵੀ ਪਹੁੰਚਣਾ ਤੇ ਬਾਈ ਜੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਟਾਈਮ ਅੱਜ ਕੁਦਰਤੀ ਦੇਖੋ ਇੱਥੇ ਨਾ ਕਸਟਮਰ ਦਾ ਐਂ ਕੰਮ ਹੁੰਦਾ, ਬਾਜ਼ਾਰ ਵੱਡੀ ਆ ਮਾਰਕੀਟ, ਕਈ ਵਾਰਾਂ ਤਾਂ ਰਸ਼ ਇੰਨਾ ਪੈ ਜਾਂਦਾ ਵੀ ਇੱਕੋ ਦਿਨ ਹੀ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਕਈ ਵਾਰਾਂ।
ਹਾਂਜੀ। ਬਿਲਕੁਲ ਜੀ।
ਅੱਜ ਚਲੋ ਟਾਈਮ ਹੈਗਾ ਸੀ, ਗਾਹਕ ਦਾ ਥੋੜ੍ਹਾ ਫਰਕ ਸੀਗਾ, ਤੁਹਾਡੇ ਨਾਲ ਗੱਲਾਂ ਬਾਤਾਂ ਵਧੀਆ ਹੋ ਗਈਆਂ, ਨਹੀਂ ਤਾਂ ਫਿਰ ਸਵਾਦ ਵੀ ਨਹੀਂ ਆਉਂਦਾ ਵਿੱਚ, ਤੁਹਾਨੂੰ ਪਤਾ ਕੋਈ ਆ ਗਿਆ।
ਹਾਂਜੀ ਹਾਂ। ਬਿਲਕੁਲ ਬਿਲਕੁਲ ਜੀ ਹਾਂ। ਹਾਂਜੀ ਹਾਂ ਤੇ ਬਿਲਕੁਲ ਬਿਲਕੁਲ। ਬਾਕੀ ਹਜੇ ਵੀ ਕਾਫੀ ਗੱਲਾਂ ਰਹਿ ਗਈਆਂ ਜੀ ਕਾਫੀ।
ਨਹੀਂ ਫੇਰ ਕਿਸੇ ਦਿਨ ਜ਼ਰੂਰ ਆਇਓ, ਡਿਟੇਲ ਆਪਾਂ
ਹਾਂ, ਆਪਣੇ ਤੋਂ Tractor ਦੇ ਪਾਰਟਸ ਬਾਰੇ ਹਜੇ ਪੂਰੀ ਜਾਣਕਾਰੀ ਨਹੀਂ ਦਿੱਤੀ ਗਈ, ਕਿਸੇ ਦਿਨ ਫੇਰ ਗੇੜਾ ਮਾਰਾਂਗੇ ਬਾਈ ਜੀ ਹੋਰਾਂ ਕੋਲੇ।
ਜ਼ਰੂਰ ਜ਼ਰੂਰ ਬਹੁਤ ਬਰੀਕੀਆਂ ਆਪਾਂ ਫੇਰ ਗੱਲਾਂ ਕਰਾਂਗੇ ਕਿਸੇ ਦਿਨ, ਗੱਲਾਂ ਬਹੁਤ ਕਰਨ ਵਾਲੀਆਂ।
ਹਾਂਜੀ ਹਾਂ, ਤੇ ਬਾਕੀ ਬਾਈ ਜੀ ਹੋਰਾਂ ਦੇ ਪੇਜ ਤੇ ਤੁਸੀਂ ਦੇਖਦੇ ਰਹਿੰਦੇ ਆ, ਜਿਹੜੇ ਭਰਾ ਨਵੇਂ ਆ ਉਹ ਇਹਨਾਂ ਦਾ ਪੇਜ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ, ਪੇਜ ਫੋਲੋ ਕਰ ਲਓ ਜ਼ਰੂਰ, ਪਤਾ ਪਾਉਂਦੇ ਰਹਿੰਦਾ ਇੰਸਟਾ 'ਤੇ ਵੀ ਭਾਜੀ, YouTube 'ਤੇ ਵੀ ਪਾ ਦਈਦੀ ਆ, ਫੇਸਬੁੱਕ 'ਤੇ ਵੀ ਭਾਜੀ ਪਾ ਦਈਦੀ ਆ ਐਡ।
ਹਾਂਜੀ ਹਾਂ, ਬਾਕੀ ਹਾਂਜੀ ਹਾਂਜੀ, ਆਹ ਦੇਖੋ ਤੁਸੀਂ, ਸਾਰੇ ਕਿਤੇ ਸਰਚ ਕਰੋ ਤੁਸੀਂ ਤੇ।
ਬਾਈ ਦੀ ਪਾ ਦੇ ਕਹਿੰਦਾ ਬਾਈ।
<laughs> ਠੀਕ ਹੈ ਠੀਕ ਹੈ, ਬਾਈ ਹੋਰੀ ਵਿੱਚ ਹੀ ਆਈ ਜਾਂਦੇ ਬਹੁਤ ਟਾਈਮ ਦੇ ਜੀ।
ਹਾਂ ਬਾਈ,
ਤੇ ਬਾਕੀ ਕੋਈ ਵੀ ਪਾਰਟਸ ਲੈਣੇ ਹੋਣ ਤਾਂ ਬਾਈ ਬਣਿਆ ਤੁਸੀਂ WhatsApp ਤੇ।
ਹੁਣ ਪਾਰਟਸ ਆ ਕਰੈਂਕਾਂ ਪਈਆਂ ਭਾਜੀ ਟਰੈਕਟਰਾਂ ਦੀਆਂ। ਹੁਣ ਜਿਵੇਂ ਜਿਵੇਂ ਤੁਹਾਨੂੰ ਦੱਸਿਆ ਟ੍ਰੈਂਡ ਬਦਲੀ ਜਾਂਦਾ, ਹੁਣ ਜੇ ਕਿਸੇ ਦੀ ਕਰੈਂਕ ਰੱਬ ਨਾ ਕਰੇ ਟੁੱਟ ਜੇ ਹੁਣ ਤੇ ਅਗਲਾ ਬਹੁਤ ਘੱਟ ਕਿਸਾਨ ਓਵਰਹਾਲ ਕਰਾਉਂਦਾ, ਕਰਾਉਣਾ ਵੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂ।
ਆਪਾਂ ਕਹਿੰਦੇ ਵੀ ਪੁਰਾਣੇ Tractor ਤਾਂ ਚਲੋ ਕਰਾਉਣੇ ਵੀ ਨਹੀਂ ਚਾਹੀਦੇ, ਕੋਈ ਰੀਸੇਲ ਮਾਰਕੀਟ ਨਹੀਂ ਹੈਗੀ।
ਇਹ ਤਾਂ ਹੈ ਜੀ ਹਾਂ।
ਹੁਣ ਜਿਵੇਂ ਭਰਾ ਕੋਈ ਇੰਜਣ ਦਾ ਅੱਜ ਕਰੈਂਕ ਓਵਰਹਾਲ ਕਰਾਉਣ ਦੇ ਸੀ, ਮੈਂ ਕਿਹਾ ਤੁਸੀਂ ਦਸ ਹਜ਼ਾਰ ਦੇ ਕੇ ਇੰਜਣ ਹੀ ਲੈ ਜਾਓ, ਪਰ ਉਹ ਗੱਲ ਵੀ ਮਨ ਕਿਸੇ ਦਾ ਕਿੱਥੇ ਸਟੇਬਲ ਕਰਦਾ, ਉਹ ਕਹਿੰਦਾ ਵੀ ਯਾਰ ਮੈਂ ਆਪਦੇ ਹੱਥੀਂ ਕੰਮ ਕਰਾਉਣਾ, ਹਰ ਤਰ੍ਹਾਂ ਦਾ ਤੁਹਾਨੂੰ ਕਿਸਾਨ ਮਿਲ ਜੂਗਾ।
ਹਾਂਜੀ ਹਾਂ। ਬਿਲਕੁਲ ਬਿਲਕੁਲ।
ਹੁਣ ਆ ਪਾਵਰ ਸਟੀਅਰਿੰਗ ਦੀ ਕਿੱਟ ਖੋਲੀ ਹੋਈ ਆ ਅਰਜਨ ਦੀ, ਇਹ ਬਾਈ ਪੱਚੀ ਹਜ਼ਾਰ ਦੇ ਵਿੱਚ, ਬਾਈ ਤੇਈ ਚੌਵੀ, ਅਗਲਾ ਕਹਿ ਦੂਗਾ ਯਾਰ ਰੇਟ ਦਾ ਫਰਕ ਆ, ਉਹ ਰੇਟ ਦਾ ਬਾਈ ਜੀ ਹੁਣ ਇਹਦੇ ਪੰਪ ਪੁੰਪ ਹੁੰਦੇ ਆ, ਇਹਦੇ 'ਚ ਆ ਪਾਵਰ ਦਾ ਪੰਪ ਆ, ਇਹ ਕਿੱਥੇ ਸਟੇਬਲ ਕਰਦਾ, ਕਿਵੇਂ ਗਰੰਟੀ ਦੇਣੀ ਆ ਕਿ ਗਰੰਟੀ ਨਹੀਂ ਦੇਣੀ ਇਹ।
ਬਿਲਕੁਲ ਬਿਲਕੁਲ। ਠੀਕ ਹੈ ਜੀ। ਹੂੰ। ਹੂੰ। ਇੱਕ ਬਾਈ ਜੀ ਇਹ ਚੀਜ਼ ਹੈ ਵੀ ਇੱਕ ਮੈਨੂੰ ਜਿਹੜਾ ਵਹਿਮ ਰਹਿੰਦਾ ਹੁੰਦਾ, ਮੈਂ ਆਪਣੀ ਦੱਸਦਾ ਵੀ ਐਂ ਹੁੰਦਾ ਵੀ ਆਪਾਂ ਨੂੰ ਓਰੀਜਨਲ ਦੱਸ ਕੇ ਕਿਤੇ ਦੂਜੀ ਨਾ ਮਿਲ ਜੇ ਚੀਜ਼, ਇਹ ਤੁਸੀਂ।
ਹਾਂਜੀ ਹਾਂਜੀ, ਪਛਾਣ ਹੋਣੀ ਚਾਹੀਦੀ ਹੈ ਜੀ, ਤੇ ਦੱਸਣਗੇ ਜੀ ਇਹ ਤਾਂ ਵਪਾਰ ਆ।
ਹਾਂ।
ਮੈਂ ਕਹਿੰਦਾ ਵੀ ਤੁਹਾਨੂੰ ਪਛਾਣ ਹੋਣੀ ਚਾਹੀਦੀ ਹੈ, ਮਾੜਾ ਜਿਹਾ ਆਪ ਪਛਾਣ, ਹਾਂ ਆਪਦੇ ਤੇ ਆ।
ਅੱਛਾ ਜੀ। ਚਾਹੀਦੀ ਹੈ, ਹਾਂ, ਇਹ ਆਪਦੇ ਤੇ ਹੈ।
ਹੁਣ ਮੈਂ ਦੇਖੋ ਦੇਣ ਵਾਲੇ ਨੇ ਤਾਂ ਸਾਰਿਆਂ ਨੇ ਰੀਜਨਲ ਕਹੀ ਜਾਣਾ ਹੁੰਦਾ, ਅਸੀਂ ਬਥੇਰਾ ਕਹਿੰਦੇ ਹੁੰਦੇ ਆ ਵੀ ਅਗਲਾ ਇੱਥੇ ਦਿੱਕਤ ਇਹ ਵੀ ਆ, ਗਰੰਟੀਆਂ ਤਾਂ ਐਂ ਲੋਕ ਵੰਡਦੇ ਆ ਲਾਇਸੈਂਸ ਵਾਂਗੂ ਵੀ ਯਾਰ ਅਗਲਾ ਗਰੰਟੀ ਕਰਦਾ, ਪਰ ਉਹ ਇਹ ਵੀ ਤਾਂ ਦੇਖੋ ਨਾ ਵੀ ਕੱਲ੍ਹ ਨੂੰ ਵੀ ਉਹ ਕਰ ਸਕਦਾ, ਮੋੜ ਸਕਦਾ ਗਰੰਟੀ।
ਹਾਂ ਵੀ ਇਹ ਗਾਹਕ ਨੇ ਸੋਚਣਾ ਬਈ ਇਹ ਹਨਾ। ਹਾਂ। ਠੀਕ ਹੈ ਜੀ। ਹਾਂਜੀ ਹਾਂ, ਸਹੀ ਗੱਲ ਹੈ। ਹੂੰ, ਕਰ ਸਕਦਾ, ਸਹੀ ਗੱਲ ਹੈ, ਸਹੀ ਗੱਲ।
ਤੇ ਹੁਣ ਜਾਂ ਤਾਂ ਕੋਈ ਇਹ ਰਿਟਰਨ 'ਚ ਤਾਂ ਕੰਮ ਹੁੰਦੇ ਨਹੀਂ ਭਾਜੀ, ਮੂੰਹ ਜ਼ਬਾਨੀ ਕੰਮ ਹੁੰਦੇ ਆ, ਕੋਈ ਪੰਜ ਸਾਲ ਦੀ ਦੇਈ ਜਾਂਦਾ, ਕੋਈ ਸੱਤ ਸਾਲ ਦੀ।
ਹੁੰਦੇ ਨਹੀਂ ਬਈ, ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਜਦੋਂ ਕਿ ਕੱਲ੍ਹ ਨੂੰ ਅਗਲਾ, ਮੈਂ ਕਹਿੰਦਾ ਵੀ ਅਸੀਂ ਕਹਿ ਕੇ ਦਿੰਦੇ ਆ ਜਿਹੜੀ ਚੀਜ਼ ਦੀ ਦੇ ਸਕਦੇ ਆ। ਹੁਣ ਪੰਪ ਆ, ਕੰਪਨੀ ਨੂੰ ਇੰਨਾ ਕੁ ਪਤਾ ਹੁੰਦਾ ਵੀ ਸਾਡੇ ਪੰਪ ਦੀ ਕੁਆਲਿਟੀ ਬਹੁਤ ਵਧੀਆ, ਅਸੀਂ ਗਰੰਟੀ ਨਹੀਂ ਕਰਨੀ।
ਹਾਂਜੀ।
ਕਈ ਵਾਰਾਂ ਦੇਸੀ ਸਮਾਨ ਦੀ ਗਰੰਟੀ ਆਉਂਦੀ, ਰੀਜਨਲ ਦੀ ਨਹੀਂ ਆਉਂਦੀ, ਰੀਜਨਲ ਨੂੰ ਪਤਾ ਹੁੰਦਾ।
ਹਾਂਜੀ ਹਾਂ।
ਆਹ ਹੋਲੈਂਡ ਦੀਆਂ ਕਿੱਟਾਂ ਮਿਲ ਜਾਂਦੀਆਂ ਪਾਵਰ ਦੀਆਂ। ਇਹ ਨਾ Tractor ਲੋਡਰ ਵਾਲੇ ਹਿੱਸੇ ਲੱਗੇ ਸੀ, ਨਵੇਂ ਬ੍ਰਾਂਡ ਨੇ ਉਤਰੇ ਹੋਏ ਆ, ਚੌਵੀ ਚੌਵੀ ਮਾਡਲਾਂ ਦੇ, ਪੱਚੀ ਮਾਡਲਾਂ ਦੇ, ਯੂਜ ਨਹੀਂ ਹੋਇਆ ਹਿੱਸਾ, ਬਿਲਕੁਲ ਨਵੇਂ Tractor ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਠੀਕ ਹੈ ਬਾਈ ਜੀ।
ਜੇ ਕਿਸੇ ਦਾ Tractor ਕੰਮ ਮੰਗਦਾ, ਮੰਨ ਲਓ ਹਿੱਸੇ ਦੇ ਸਪੈਂਡਲ ਸਪੁੰਡਲ ਵੱਢੇ ਜਾਣ ਤੇ ਬਹੁਤ ਸਸਤਾ ਹਿੱਸਾ ਇਹ ਮਿਲ ਜਾਂਦਾ।
ਹਾਂਜੀ ਹਾਂ। ਠੀਕ ਹੈ ਠੀਕ ਹੈ ਜੀ, ਚਲੋ।
ਵੀ Tractor ਨਾਲ ਲੱਥੀ ਚੀਜ਼ ਦਾ ਥੋੜ੍ਹਾ ਜਿਹਾ ਰੇਟ ਤੁਹਾਨੂੰ ਭਰਨਾ ਪੈਣਾ, ਓਰੀਜਨਲ ਚੀਜ਼ ਦਾ ਚੀਜ਼ ਦੇ ਰੇਟ ਦੇ ਪੈਸੇ ਤੁਹਾਨੂੰ ਭਰਨੇ ਪੈਂਦੇ ਆ।
ਹੂੰ, ਭਰਨਾ ਪੈਣਾ, ਸਹੀ ਗੱਲ ਹੈ। ਹਾਂ, ਉਹ ਦੇਖੋ ਤੁਸੀਂ ਵੀ ਉਹ ਜਿਹੜਾ Tractor ਦਾ ਮੁੱਲ ਲਾਇਆ ਹਨਾ, ਉਹ ਵੀ ਪੂਰਾ ਕਰਨਾ ਹਨਾ।
ਹਾਂ, ਨਹੀਂ ਮੁੱਲ ਐ ਨਹੀਂ ਵੀ ਅਸੀਂ ਗਾਹਕ ਦਾ ਗਾਲੀ ਵੱਢਣ ਵਾਸਤੇ ਬੈਠੇ ਆ।
ਤੇ
ਮੈਂ ਇਹ ਕਹਿੰਦਾ ਵੀ ਥੋੜ੍ਹਾ ਜਿਹਾ ਤੁਹਾਨੂੰ ਚੀਜ਼ ਦਾ ਇੰਨਾ ਕੁ ਵੇਖਿਆ ਕਰੋ ਵੀ ਇਹ ਬੰਦਾ ਗੱਲ ਤੇ ਕੱਲ੍ਹ ਨੂੰ ਮੈਨੂੰ ਜੇ ਚੀਜ਼ ਮੋੜਨੀ ਪੈ ਜੇ, ਪਹਿਲੀ ਗੱਲ ਤਾਂ ਤੁਹਾਨੂੰ ਯਾਰ ਪਤਾ ਹੀ ਹੋਵੇ, ਸਾਨੂੰ ਬਹਿਸ ਹੀ ਨਾ ਕਰਨੀ ਪਵੇ ਅਗਲੇ ਨੂੰ।
ਹਾਂਜੀ ਹਾਂ। ਹੂੰ। ਹਾਂ, ਸੁਣੂਗਾ।
ਮੈਂ ਕਹਿੰਦਾ ਵੀ ਪਤਾ ਹੀ ਇੰਨਾ ਕੁ ਲੱਗ ਜੇ ਵੀ ਅਗਲਾ।
ਬਿਲਕੁਲ ਬਿਲਕੁਲ। ਹੂੰ।
ਹੁਣ ਆਪਾਂ ਕਈ ਥਾਂ ਤੇ ਜਾਂਦੇ ਆ, ਫਿਕਸ ਰੇਟ ਹੁੰਦੇ, ਕੋਈ ਕਰਦਾ ਰੇ ਸੌਦੇਬਾਜ਼ੀ? ਕਿਤੇ ਵੀ ਨਹੀਂ।
ਹੂੰ, ਕਰਦਾ, ਹਾਂਜੀ ਹਾਂ।
ਫਿਕਸ ਕਰਨ ਨੂੰ ਉਰੇ ਵੀ ਕੋਈ ਦਿੱਕਤ ਨਹੀਂ ਗੀ, ਫਿਕਸ ਵੀ ਸਗੋਂ ਸਾਨੂੰ ਵਧੀਆ ਜੇ ਫਿਕਸ ਵਾਲੇ ਕੰਮ ਹੋ ਜਾਣ, ਪਰ ਥੋੜ੍ਹੀ ਜਿਹੀ ਪਛਾਣ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਡਿਸਟਰੀਬਿਊਟਰ ਜ਼ਰੂਰ ਇੱਕ ਵੀਡੀਓ ਪਾ ਦਿਓ ਡਿਸਟਰੀਬਿਊਟਰ ਵਾਲੇ ਭਰਾਵਾਂ ਨੂੰ ਵੀ ਸੈਟ ਡਿਸਟਰੀਬਿਊਟਰ ਦੀਆਂ ਪਾਈਪਾਂ ਤੁਹਾਨੂੰ ਬਣਾਉਣੀਆਂ ਹੀ ਪੈਣਗੀਆਂ।
ਹਾਂ। ਹਾਂਜੀ। ਭਾਵੇਂ ਕੋਈ Tractor ਹੈ ਜੀ।
ਹਾਂ, ਕੋਈ Tractor ਦੀਆਂ ਵੀ ਭਾਜੀ।
ਅੱਛਾ।
ਉਹੀ ਤੁਸੀਂ ਕਦੇ ਵੀ ਗੱਲ ਕਿਸੇ ਨੂੰ ਕਦੇ ਗੱਲ ਕਰੇ, Tractor ਇੱਕ ਆਉਣਾ ਵਾ, ਲੈਣ ਵਾਲੇ ਵੀਹ ਆਉਣੇ ਆ, ਤੇ ਉਹ ਨੌ ਉੱਨੀ ਬੰਦਿਆਂ ਨੂੰ ਕਿੱਥੋਂ ਰਜਿਸਟਰ ਕਰੋਗੇ ਤੁਸੀਂ?
ਸਹੀ ਗੱਲ ਹੈ।
ਗੱਲ ਉੱਥੇ ਆ ਜਾਣੀ ਆ ਵੀ ਗਾਹਕ
ਹਾਂ, ਸਹੀ ਹੈ। ਤੇ ਇਹ ਫਿਰ ਬਈ ਜਿਵੇਂ ਉਹ ਇੱਕ ਨਾਂ ਜਾਂ ਜਿਵੇਂ ਆਪਾਂ ਪਹਿਲਾਂ ਗੱਲ ਕਰੀ ਸੋਸ਼ਲ ਮੀਡੀਆ ਤੇ ਜਿੱਡੀ ਹਵਾ ਬਣਾਈ ਹੈ ਵੀ ਉਹ ਗੱਲ ਹੈ ਨਹੀਂ।
ਨਾ ਜੀ ਨਾ, ਬਿਲਕੁਲ। ਮੈਂ ਹਰ ਵੀਡੀਓ 'ਚ ਲੋਕ ਬੁਲਾਉਂਦੇ ਆ, ਮੈਂ ਰੋਕਦਾ।
ਅੱਛਾ।
ਲੋਕ ਬੁਲਾਉਂਦੇ ਆ ਵੀ ਫਟਾਫਟ ਆ ਜਾਓ, ਮੈਨੂੰ ਭਾਜੀ ਜਵਾਬ ਦੇਣਾ ਔਖਾ ਹੋ ਜਾਂਦਾ ਜਦੋਂ ਅਗਲਾ ਆ ਕੇ ਖੜ੍ਹ ਜਾਂਦਾ ਵੀ ਚੀਜ਼ ਹੈ ਨਹੀਂ ਯਾਰ, ਕਿਵੇਂ ਮੋੜਾਂਗੇ ਅਗਲੇ ਨੂੰ, ਹਨਾ।
ਹਾਂ ਬਈ ਹੈ ਨਹੀਂ।
ਮੈਂ ਰੋਕਦਾ ਉਹਨਾਂ ਅਗਲੇ ਨੂੰ, ਬਾਈ ਨਾ ਇੰਨੀ ਕਾਹਲੀ ਨਾ ਕਰਿਆ ਕਰੋ।
ਕਿਆ ਬਾਤ। ਸਹੀ ਗੱਲ ਹੈ। ਹਾਂ।
ਇੱਥੇ ਕੀ ਕਰਦੇ ਆ, ਇੱਕ ਵਾਰੀ ਤਿੰਨ ਚਾਰ ਸੌ ਕਿਲੋਮੀਟਰ ਤੋਂ ਕਸਟਮਰ ਆ ਗਿਆ, ਕਹਿੰਦਾ ਜੀ ਉਹਨਾਂ ਨੇ ਕਹਿ ਤਾਂ ਹੈਗੀ ਆ। ਮੈਂ ਕਿਹਾ ਉਹਨਾਂ ਤੋਂ ਫੋਟੋ ਪਵਾਇਆ ਕਰੋ ਵਾਪਸ, ਵੀ ਪਾਰਟਸ ਦੀ ਫੋਟੋ ਪਾ ਦਿਓ ਪਲੀਜ਼, ਫਿਰ ਅਸੀਂ ਆਈਏ, ਹਨਾ।
ਹੂੰ। ਹੂੰ। ਹਾਂ, ਵੀ ਅਸੀਂ ਇੰਨੀ ਦੂਰ ਆਉਣਾ, ਤਸੱਲੀ ਤੇ ਆਇਆ ਕਰੋ।
ਹਾਂ, ਵੀ ਇੰਨੇ ਦੂਰੋਂ ਆਉਣਾ ਵਾ। ਮੰਨਿਆ ਚਲੋ ਰੇਟ ਸਾਨੂੰ ਵੀ ਬੜੇ ਭਰਾ ਪੁੱਛਦੇ ਆ, ਰੇਟ ਪੁੱਛ ਕੇ ਕਈ ਨਹੀਂ ਵੀ ਆਉਂਦੇ, ਕੋਈ ਗੱਲ ਨਹੀਂ, ਪਰ ਰੇਟ ਫੋਨ ਤੇ ਹਰ ਚੀਜ਼ ਦਾ ਤੁਸੀਂ ਨਹੀਂ ਆਈਡੀਆ ਲਾ ਸਕਦੇ।
ਸਹੀ ਗੱਲ ਹੈ। ਹਾਂ, ਇਹ ਵੀ ਗੱਲ ਸਹੀ ਹੈ।
ਇੱਕ ਚੀਜ਼ ਦੀ ਫੋਟੋ ਪਾ ਦੂਗਾ ਅਗਲਾ, ਵੈਰਾਈਟੀ ਬੜੀ ਆ, ਕਿਸੇ ਦੀ ਚੰਗੀ, ਕੋਈ ਦੇਸੀ, ਕੋਈ ਰੀਜਨਲ, ਹਨਾ ਜੀ।
ਸਹੀ ਗੱਲ ਹੈ। ਹਾਂ।
ਚਲੋ ਹੋਰ ਭਾਜੀ ਕਰੋ ਕੰਮ ਕਰ ਤੁਸੀਂ ਵੀ।
ਹਾਂਜੀ ਹਾਂ, ਠੀਕ ਹੈ ਮਿੱਤਰੋ, ਤਾਂ ਗੱਲਾਂ ਬਹੁਤ ਆ ਕਰਨ ਵਾਲੀਆਂ, ਚਲੋ ਮਾਫੀ ਚਾਹੁੰਦੇ ਆ ਵੀ ਤੁਹਾਨੂੰ ਹਜੇ ਹੋਰ ਵੀ ਜਾਣਕਾਰੀ ਨਹੀਂ ਦਿੱਤੀ ਗਈ।
ਹਾਂ ਨਹੀਂ ਹਾਂ ਜੀ, ਬਹੁਤ ਪਾਵਰਾਂ ਦੀਆਂ ਕਿੱਟਾਂ ਦੀਆਂ ਮੈਂ ਵੀਡੀਓ ਪਾਉਂਦਾ ਰਹਿੰਦਾ, ਤੇਲ ਬ੍ਰੇਕਾਂ ਦੀਆਂ।
ਤੇ ਹਾਂਜੀ।
ਹੁਣ ਆਹ ਤੇਲ ਬ੍ਰੇਕਾਂ ਸਵਰਾਜ ਦੇ ਨਵੇਂ ਦਸ ਕੁ ਹਜ਼ਾਰ ਰੁਪਏ 'ਚ ਬ੍ਰੇਕ ਮਿਲ ਜਾਂਦੇ ਆ।
ਠੀਕ ਹੈ ਜੀ।
ਪਾਵਰ ਸਟੀਅਰਿੰਗ ਦਾ ਹੁਣ ਤੁਸੀਂ ਪਿਸਟਨ ਕਹੋਗੇ, ਪਿਸਟਨ ਰੱਖੇ ਆ। ਹੁਣ ਕਈ ਘਰਾਂ ਕਿਸਾਨ ਨਹੀਂ ਪਿਸਟਨ ਨਵੇਂ ਪਾ ਸਕਦਾ, ਮਹਿੰਗੇ ਬੜੇ ਆ, ਉਹ ਫਿਰ ਇੱਥੋਂ ਪੁਰਾਣੇ ਵੀ ਲੈ ਜਾਂਦੇ ਆ ਦੋ ਤਿੰਨ ਸੌ ਰੁਪਈਆ ਨਾਲ ਦੇ ਕੇ।
ਠੀਕ ਹੈ ਜੀ। ਹਾਂਜੀ ਹਾਂ, ਸਹੀ ਗੱਲ ਹੈ। ਬਿਲਕੁਲ ਬਿਲਕੁਲ ਜੀ, ਹਾਂ। ਸਹੀ।
ਗੇਅਰ ਦਾ ਮੈਂ ਇੰਨਾ ਕਹਿਣਾ ਚਾਹੂੰਗਾ ਵੀ ਗੇਅਰ ਸਵਰਾਜ ਦਾ ਇੰਨਾ ਕੁ ਸਸਤਾ ਸਾਡੇ ਕੋਲ ਵੀ ਨਵੇਂ ਨਾਲੋਂ ਅੱਧ ਰੇਟ ਤੇ ਆ, ਪੰਜ ਛੇ ਹਜ਼ਾਰ ਦੇ ਵਿੱਚ ਵਧੀਆ ਗੇਅਰ ਸਵਰਾਜ ਦਾ ਮਿਲ ਜਾਂਦਾ ਸਮਾਨ ਗੇਅਰ ਦਾ।
ਹਾਂਜੀ। ਠੀਕ ਹੈ ਜੀ।
ਫੋਰਡ ਦਾ ਬਹੁਤ ਸਸਤਾ ਨਵੇਂ ਨਾਲੋਂ।
ਠੀਕ ਹੈ ਜੀ।
ਕਿਉਂ ਸਸਤਾ? ਤਾਂ ਇਹ ਨਹੀਂ ਵੀ ਇੱਥੇ ਦੇਸੀ ਆ, ਇੱਥੇ Tractor ਇੰਨਾ ਕੁ ਜ਼ਿਆਦਾ ਖੁੱਲ੍ਹ ਗਿਆ ਚੁੱਕਿਆ ਵੀ ਲੋਕਾਂ ਕੋਲ ਸਮਾਨ ਇੰਨਾ ਕੁ ਪਿਆ ਵਾ ਵੀ ਤੁਹਾਨੂੰ ਬਹੁਤ ਰੇਟ 'ਚ ਘੱਟ ਮਿਲੂਗਾ।
ਹੂੰ। ਠੀਕ ਹੈ ਜੀ।
ਜਿਹੜੀ ਚੀਜ਼ ਜ਼ਿਆਦਾ ਹੋਊਗੀ ਉਹਦਾ ਰੇਟ ਘਟਣਾ ਹੀ ਘਟਣਾ। ਗੇਅਰ ਦੇ ਸਮਾਨ ਦਾ ਕਈ ਚੀਜ਼ਾਂ ਦੇ ਰੇਟ ਇੱਥੇ ਬਹੁਤ ਘੱਟ ਆ ਵੀ ਤੁਸੀਂ ਨਵੇਂ ਦੇ ਬਹੁਤ ਜ਼ਿਆਦਾ ਪੈਸੇ ਲਾ ਦਿੰਦੇ ਹੋ। ਉਹ ਤੁਸੀਂ ਪਟਿਆਲਿਓਂ ਆ ਕੇ ਇੱਕ ਵਾਰੀ ਜਿਹੜੇ ਨੇੜੇ ਤੇੜੇ ਆ ਪਤਾ ਕਰ ਲਿਆ ਕਰੋ, ਤੁਹਾਡਾ ਫਾਇਦਾ ਹੋ ਜਾਏ, ਹਨਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਬਾਈ ਜੀ। ਚਲੋ ਠੀਕ ਹੈ ਮਿੱਤਰੋ, ਬਾਕੀ ਤੁਹਾਨੂੰ ਹੋਰ ਕੋਈ ਵੀ ਜਾਣਕਾਰੀ ਅਧੂਰੀ ਰਹਿ ਗਈ ਹੈ ਜਿਹੜੀ, ਉਹ ਬਾਈ ਹੋਰਾਂ ਦੇ ਪੇਜ ਤੋਂ ਤੁਹਾਨੂੰ ਮਿਲਦੀ ਰਹੂਗੀ। ਡੇਲੀ ਵਾਂਗ ਇਹ ਬਾਈ ਹੋਰੀ ਵੀਡੀਓ ਪਾਉਂਦੇ ਆ।
ਹਾਂਜੀ ਹਾਂਜੀ, ਪਾ ਦਿੰਦੇ ਆ ਜੀ, ਪਾ ਦਿੰਦੇ ਹਾਂ ਡੇਲੀ।
ਤੇ ਬਸ ਇੱਕ ਬਾਈ ਹੋਰਾਂ ਵੱਲੋਂ ਰਿਕੁਐਸਟ ਹੈ ਵੀ ਜਿਹੜਾ ਫੋਨ ਹੈ ਉਹ ਤੁਸੀਂ ਘੱਟ ਤੋਂ ਘੱਟ ਕਰਿਓ ਤੇ WhatsApp ਤੇ ਤੁਹਾਡਾ ਰਿਪਲਾਈ ਕਰਿਆ ਜਾਊਗਾ ਜੀ।
ਹਾਂ, ਸਾਡੇ ਸਾਹਮਣੇ ਆ ਭਾਜੀ, ਆ ਦੇਖ ਲਓ।
ਤੇ ਬਿਲਕੁਲ ਬਿਲਕੁਲ ਜੀ, ਹਾਂ ਸਹੀ ਹੈ, ਸਹੀ ਹੈ, ਸਹੀ ਹੈ ਜੀ।
ਹੁਣ ਆਪਾਂ ਕੋਈ ਐਡੀ ਉਹ ਬੰਦੇ ਤਾਂ ਹੈ ਨਹੀਂ ਵੀ ਹਨਾ ਵੀ ਦਫ਼ਤਰ 'ਚ ਬੈਠੇ ਆ, ਆਪਣਾ ਹੱਥੀਂ ਕੰਮ ਆ। ਬਥੇਰਾ ਕਹੀਦਾ ਲੋਕਾਂ ਨੂੰ ਵੀ ਵੀਰੇ ਵੀ ਤੁਸੀਂ WhatsApp, ਹਾਂ ਇੰਨੀ ਕੁ ਹੋ ਜਾਂਦਾ ਵੀ ਅੱਧਾ ਘੰਟਾ ਜ਼ਰੂਰ ਟਾਈਮ ਲੱਗ ਜਾਂਦਾ, ਅੱਗੇ ਪਿੱਛੇ ਰਿਪਲਾਈ ਕਰ ਦਈਦਾ, ਬਾਹਲਾ ਟਾਈਮ ਨਹੀਂ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਹਾਂ ਉਹ ਉਹ ਕੋਈ ਗੱਲ ਨਹੀਂ, ਬਸ ਤੁਸੀਂ WhatsApp ਤੇ ਵੇਟ ਕਰੋ ਮਿੱਤਰੋ, ਜਦੋਂ ਹੀ ਬਾਈ ਹੋਰਾਂ ਦਾ ਜਾਂ ਟਾਈਮ ਲੱਗੂਗਾ ਤੁਹਾਨੂੰ WhatsApp ਤੇ ਆਡੀਓ ਜਿਹੜੀ ਰਿਪਲਾਈ ਕਰੀ ਜਾਊਗੀ।
ਹਾਂ ਹਾਂ ਹੂੰ, ਹਾਂਜੀ
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਮਿੱਤਰੋ ਤਾਂ ਜੋ ਹੋਰ ਵੀਰਾਂ ਦੇ ਵੀ ਗੱਲਾਂ ਕੰਮ ਆ ਜਾਣ। ਤੇ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਜੀ, ਮਿਹਰਬਾਨੀ।
ਹਾਂਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
ਲੈ ਵੀ ਮਿੱਤਰੋ ਲੈ ਲਿਆ ਆਪਾਂ ਪੁਰਜੇ ਬਾਈ ਤੋਂ ਦੋ ਲੈ ਲਿਆ, ਜਿਹੜਾ ਆਪਣਾ ਚੱਲ ਗਿਆ ਉਹ ਰੱਖ ਲਾਂਗੇ, ਬਾਕੀ ਲੰਘਦੇ ਟਾਪ ਦੇ ਵਾਪਸ ਕਰ ਦਾਂਗੇ, ਨਹੀਂ ਬਾਈ ਗੁਰਮੀਤ ਕਰ ਦੂਗਾ। ਤੇ ਬਾਈ ਬਹੁਤ ਧੰਨਵਾਦ ਇਹਨਾਂ ਦਾ ਫੇਰ ਜੀ, ਵਧੀਆ ਵਿਚਾਰਿਆਂ ਨੇ ਇੱਜ਼ਤ ਦਿੱਤੀ ਤੇ ਇੰਨੇ ਜੋਗੇ ਹੈ ਨਹੀਂ ਸੀ ਅਸੀਂ, ਬਾਈ ਨੇ ਜਿੰਨੀ ਸਾਨੂੰ ਰਿਸਪੈਕਟ ਕਰਤੀ।
ਨਹੀਂ ਨਹੀਂ, ਇੰਨੇ ਜੋਗੇ ਸੀਗਾ ਬਈ ਇਹਦਾ।
ਨਹੀਂ ਸੀਗੇ, ਸਾਨੂੰ ਨਹੀਂ ਲੱਗਦਾ ਵੀ ਇੰਨੀ ਜੋਗੇ ਹੈਗੇ ਪਟਿਆਲੇ ਸਾਨੂੰ ਕੋਈ ਜਾਣਦਾ ਹੋਵੇ। ਤੇ ਬਹੁਤ ਧੰਨਵਾਦ ਬਾਈ। ਬਾਕੀ ਵੀਰੋ ਹੁਣ ਉਵੇਂ ਤਾਂ ਤੁਹਾਨੂੰ ਦਿਖਾ ਨਹੀਂ ਸਕਦੇ ਵੀ ਇੱਥੇ ਆਹ ਖੜਾ, ਇੱਥੇ ਆਹ ਖੜਾ, ਕਿਉਂਕਿ ਸਮਾਂ ਸਾਡੇ ਕੋਲੇ ਥੋੜ੍ਹਾ ਜੀ। ਬਾਕੀ ਉਵੇਂ ਯੂਟਿਊਬਰ ਬਹੁਤ ਭਰਾ ਬਣਾਉਂਦੇ ਆ ਜੀ, ਤੇ ਆਪਣੇ ਚੈਨਲ ਤੇ ਥੋੜ੍ਹਾ ਜਿਹਾ ਇੱਦਾਂ ਨਹੀਂ ਮਿਲੂਗਾ ਤੁਹਾਨੂੰ, ਅਸੀਂ ਮਾਫੀ ਚਾਹਾਂਗੇ। ਮਿੱਤਰੋ ਹੁਣ ਭੁੱਲਰ ਸਾਹਿਬ ਵਾਸਤੇ Tractor ਦੇਖਣ ਚੱਲੇ ਆ ਜੀ, ਭੁੱਲਰ ਟੋਚਨ ਗਰੁੱਪ
ਹਾਂ, ਪਚਵੰਜਾ ਤੋਂ ਆਪਣਾ ਚੈਨਲ ਆਪਾਂ ਲਾਈਵ ਕਰਦੇ ਨੇ ਟੋਚਨ।
ਪਚਵੰਜਾ ਸੌ ਚੈਨਲ ਆ ਬਾਈ ਦਾ, ਲਾਈਵ ਸਪੈਸ਼ਲ ਹਾਂ ਮੇਲੇ ਲਾਈਵ ਕਰਦਾ ਬਾਈ, ਜਿਹੜੇ ਮੇਲੇ ਟੋਚਨ ਟਾਚਨ ਵੇਂਦੇ ਆ ਮੁੰਡੇ ਉਹ ਤਾਂ ਸਾਰੇ ਜੁੜ ਚੁੱਕੇ ਆ ਬਾਈ ਨਾਲ, ਤੇ ਆਪਣੇ ਨਾਲ ਵੀ ਦੋ ਤਿੰਨ ਸਾਲਾਂ ਤੋਂ ਬਾਈ ਜੁੜਿਆ, ਤੇ ਇਹਨਾਂ ਦੀ ਬਦੌਲਤ ਹੀ ਅੱਜ ਆਪਾਂ ਪਹੁੰਚੇ ਆ ਇੱਥੇ ਪਟਿਆਲੇ ਦੇ ਵਿੱਚ। ਇਹਨਾਂ ਦਾ ਅੱਜ ਸਪੈਸ਼ਲ thanks ਕਰ ਰਹੇ ਹਾਂ ਅਸੀਂ। ਤੇ ਚੈਨਲ ਤਾਂ ਆਪਣੇ ਵੀਰੋ ਜਾ ਕੇ ਇੱਕ ਵਾਰੀ ਝਾਤੀ ਜ਼ਰੂਰ ਮਾਰ ਕੇ ਆਓ, ਕਿਉਂਕਿ ਅੱਜ ਸਾਡਾ ਸਪੈਸ਼ਲ ਮਾਣ ਤਾਣ ਇਹਨਾਂ ਨੇ ਕਰਾਇਆ ਟਰਬੋ ਦੇ ਵਿੱਚ, ਤੇ ਜਿੰਨਾ ਕੁ ਚਲੋ ਸਾਡਾ ਬਣਦਾ ਸੀ ਉਸ ਤੋਂ ਵੱਧ ਕਰਾਇਆ।
ਦੋਸਤੋ, ਆਪਣਾ ਚੈਨਲ ਵੀ ਦੇਖਿਆ ਕਰੋ ਜ਼ਰੂਰ।
ਤੇ ਬਾਈ ਦਾ ਚੈਨਲ ਵੀ ਦੇਖਿਆ ਕਰੋ, ਬਹੁਤ ਬਾਈ ਨਾਈਸ ਬੰਦਾ, ਦੇਸੀ ਜੱਟ ਆਪਣੇ ਵਰਗਾ। ਨਹੀਂ ਇੱਧਰ ਖੜਾ Tractor ਹੁਣ ਆਪਣੇ ਵਾਸਤੇ?
ਠੀਕ ਹੈ ਜੀ। ਉਹ ਉੱਥੇ ਨਹੀਂ ਖੜੇ ਯਾਰ, ਉਹ ਕੁੱਕੂ ਗਏ।
ਅੱਛਾ ਉੱਥੋਂ Tractor ਲੈਣਾ ਲਾਏਗਾ ਅੱਜ ਫਿਰ?
Tractor ਖੜਾ ਯਾਰ, ਉੱਨੀ ਮਾਡਲ,
ਮੈਂ ਤਾਂ ਹੈ ਕਿਤੇ ਚੌੜੀ ਕਰੀ ਜਾਂਦਾ।
ਪੰਜ ਪਚਾਸੀ ਆ ਉਹਦੇ ਮਾੜਾ ਮਾਡਲ ਉੱਨੀ, ਸੁਪਰ ਪਲੱਸ,
ਪੰਜ ਪਚਾਸੀ ਕਿਹੜਾ ਮਾਡਲ ਹੈ? ਉੱਨੀ ਮਾਡਲ ਆ, ਤੇ ਬਾਹਰ ਦਾ ਨੰਬਰ
ਹਰਿਆਣੇ ਦਾ ਹੀ ਆ।
ਹਰਿਆਣਾ ਨੰਬਰ ਆ, ਠੀਕ ਹੈ ਜੀ। ਆ ਮਿੱਤਰੋ ਚਾਬੀਆਂ ਆਪਾਂ ਨੇ ਥੋੜੇ ਥੋੜੇ ਥੋੜਾ ਜਿਹਾ ਸਮਾਨ ਲਿਆ ਆਪਾਂ, ਇੱਕ ਆਪਣਾ ਉਹ ਲੈ ਲਿਆ ਆਇਲ ਕੂਲਰ ਜਿਹਾ, ਮੈਂ ਪਹਿਲਾਂ ਇੰਟਰ ਕੂਲਰ ਹੀ ਬੋਲੀ ਗਿਆ ਸੌਰੀ। ਤੇ ਆ ਕਾਰਾਂ ਦਾ ਆ ਗਿਆ ਸਿਸਟਮ। ਬਾਕੀ ਬਾਈ ਮਿੱਤਰੋ ਬਹੁਤ ਮਾਰਕੀਟ ਵੱਡੀ ਹੈ, ਜਿਹੜੇ ਵੀਰਾਂ ਨੇ ਚੀਜ਼ ਲੈਣੀ ਆ ਉਹ ਬਾਈ ਨੇ ਜਮਾਂ ਸਹੀ ਗੱਲਾਂ ਦੱਸਤੀਆਂ ਵੀ ਤੁਹਾਡੇ ਆਪ ਪਛਾਣ ਕਰਨੀ, ਅਸੀਂ ਤਾਂ ਕਹਿਣਾ ਹੀ ਹੈ ਰੀਜਨਲ, ਇਹੋ ਜਿਹੀਆਂ ਗੱਲਾਂ ਨਹੀਂ ਕੋਈ ਕਰਦਾ ਛੇਤੀ, ਕਿ ਨਹੀਂ। ਪਰਦੇ ਖੋਲ੍ਹਣੇ, ਭੇਤ ਖੋਲ੍ਹਣੇ ਬਹੁਤ ਉਹ ਆ, ਜਿਵੇਂ ਅਸੀਂ ਕਈ ਵਾਰੀ ਖੋਲ੍ਹੀ ਦੇ ਆ ਪਰ ਅਗਲਾ ਆਖਦਾ ਖਣੀ ਉਹੀ ਕਰਦੇ ਆ। ਜਿਵੇਂ ਬਾਈ ਕਹਿੰਦਾ ਸੀ ਐਡੀਆਂ ਕਮਾਈਆਂ ਕਮੂਈਆਂ ਕਿਤੇ ਨਹੀਂ ਹੈਗੀਆਂ, ਉਹ ਗੱਲ ਆ ਵੀ ਇੰਨੀਆਂ ਕਮਾਈਆਂ ਚੈਨਲ ਚੂਨਲ 'ਚ ਵੀ ਆਣੀਆਂ। ਇਹ ਤਾਂ ਬਸ ਹੁਣ ਚਾਰ ਭਰਾ ਜੁੜੇ ਆ ਤਾਂ ਤਾਂ ਨਾਲ ਤੁਰੇ ਫਿਰਦੇ ਵੀ ਸਾਡਾ ਇਹ ਖਰਚਾ ਸਾਡਾ ਚੈਨਲ ਝੱਕ ਨਹੀਂ ਰਿਹਾ ਐਵੇਂ ਤੁਹਾਨੂੰ ਆਖੀ। ਇਹ ਗੱਲ ਆਪਾਂ ਵਿਦ ਪ੍ਰੂਫ ਕਹਿ ਸਕਦੇ, ਕੋਈ ਵੀਰ ਆਵੇ ਤਾਂ।
ਤੇ ਬਾਕੀ ਵੀਰੋ ਬਣਾਓ ਚੈਨਲ, ਆਪਾਂ ਐ ਨਹੀਂ ਕਹਿੰਦੇ, ਸਾਰੇ ਜਾਣਨ ਲੱਗਦੇ ਨੇ ਇੱਕ ਦੂਜੇ ਨਾਲ। ਪੈਸਾ ਇਕੱਲੀ ਜ਼ਰੂਰੀ ਚੀਜ਼ ਨਹੀਂ ਵੀ ਪੈਸਾ ਹੀ ਬਣਦਾ ਚੈਨਲ ਤੋਂ, ਬੰਦੇ ਜੁੜਦੇ। ਹੁਣ ਇੱਥੇ ਪਟਿਆਲੇ 'ਚ ਅਸੀਂ ਤਾਂ ਪਿਓ ਦਾਦਿਆਂ ਤੋਂ ਲੈ ਕੇ ਨਹੀਂ ਕਦੇ ਬਾਹਲੇ ਗੇੜੇ ਮਾਰੇ ਹੋਣੇ, ਕੀ ਕਹਿਣਾ ਕਦੇ ਦੁੱਖ ਸੁੱਖ ਦੇ ਵਿੱਚ ਦੂਜੋਂ ਆਏ ਹੋਈਏ ਹੱਸ ਹਸਪਤਾਲਾਂ 'ਚ। ਤਾਂ ਚੱਲ ਇੱਥੇ ਇੱਕ ਬਾਈ ਆਪਾਂ ਨੂੰ ਜਾਣਨ ਲੱਗਿਆ ਤਾਂ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ। ਕਦੇ ਪੈਸੇ ਦੀ ਡਿਸਕਾਊਂਟ ਕਰੇ ਨਾ ਕਰੇ, ਕਦੇ ਰੱਬ ਨਾ ਕਰੇ ਕੋਈ ਲੋੜ ਪੈਂਦੀ ਰਾਤ ਬਰਾਤੇ ਫੈਮਿਲੀ ਨਾਲ ਹੁੰਦਾ ਬੰਦਾ, ਤਾਂ ਬੰਦਾ ਕੰਮ ਆ ਜੇ, ਆਪਾਂ ਨੂੰ ਤਾਂ ਇਹੀ ਹੁੰਦਾ। ਹੋਰ ਆਪਾਂ ਨੂੰ ਬਹੁਤਾ ਕੁਛ ਨਹੀਂ ਖੱਟਣ ਦੀ ਸੋਚਦੇ ਆਪਾਂ। ਬਸ ਨੰਬਰ ਸੇਵ ਕਰੀਦਾ ਆਪਾਂ ਤਾਂ, ਜਿਹੜਾ ਭਰਾ ਵੀ ਫੋਨ ਲਾਉਂਦਾ ਵੀ ਕਦੇ ਯਾਰ ਲੋੜ ਪਈ ਤਾਂ ਤੂੰ ਬਈ ਸਾਡੇ ਕੋਲੇ ਆਈ ਤੇ ਅਸੀਂ ਤੇਰੇ ਕੋਲੇ ਇੱਕ ਰਾਤ ਵਜੇ ਨੂੰ ਇੱਕ ਵਜੇ ਵੀ ਰਾਤ ਨੂੰ ਹਾਜ਼ਰ ਹੋਵਾਂਗੇ, ਤੇ ਕਦੇ ਅਸੀਂ ਤੁਹਾਡੇ ਨਾਲ ਆਏ ਤਾਂ ਅਸੀਂ ਤੰਗ ਕਰਾਂਗੇ ਤੁਹਾਨੂੰ, ਠੀਕ ਨੀ ਐਮਰਜੈਂਸੀ ਆਹ ਬਾਬੇ ਤੁਸੀਂ ਮਾਰਕੀਟ ਨਾਲ ਨਾਲ ਘੁੰਮ ਰਹੇ ਆ, ਕਿਉਂਕਿ ਆਪਾਂ ਥੋੜ੍ਹੀਆਂ ਗੱਲਾਂ ਪੈ ਗਏ ਬਾਈ ਵਾਂਗੂ, ਭਲਵਾਨ ਵਾਲੇ ਵਾਂਗੂ। Tractor ਹੀ Tractor ਖੜੇ ਆ। ਉਹ ਜਿੱਡਾ ਬੰਦਾ ਸਾਡਾ, ਉਹ ਤੁਹਾਨੂੰ ਐਂ ਲੱਗੂ ਨਾ ਭੋਲਾ ਪੰਛੀ, ਉਦੋਂ ਬੜਾ ਤੇਜ਼ ਆ। ਹਾਂ, ਇੱਕ ਬੰਦੇ ਦੀ ਡਿਊਟੀ ਲਾਈ ਹੈ ਵੱਡਾ ਕੰਮ ਕਰਨ ਦੀ, ਕਿਉਂਕਿ ਆਪਣੀ ਸੀਟ ਤੇ ਪੈਸੇ ਲਾਏ ਸੀ ਤੇ ਉਹਦੀ ਆ ਮੂੰਹਣੀ ਜਿਹੀ ਡਿੱਗ ਪਈ। ਆਹਾ ਆ ਮੂੰਹਣੀ ਜੀ ਵਾਈਬ੍ਰੇਸ਼ਨ ਨਾਲ ਕਿਤੇ ਖੁੱਲ ਗਈ, ਹੁਣ ਇਹ ਲੈਣੀ ਹੈ। ਆਵਾਜ਼ ਤਾਂ ਬਹੁਤ ਪਿਆਰੀ ਹੈ ਯਾਰ, ਹਨਾ? ਆਵਾਜ਼ ਉਹ ਤਾਂ ਬੜੀ ਵਧੀਆ। ਦੇਣੇ ਆ ਮਿੱਤਰੋ ਪੰਜ ਅੱਸੀ ਮੰਗਦੇ ਆ।